ਜੀ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ? ਠੀਕ ਠਾਕ?
ਵਧੀਆ।
ਵਧੀਆ ਸਾਰੇ। ਜਿਵੇਂ ਉਹ ਕਹਿੰਦਾ, ਹਾਂਜੀ ਕੀ ਹਾਲ ਚਾਲ ਆ ਦੋਸਤੋ, ਠੀਕ ਠਾਕ ਸਾਰੇ?
ਦੋ ਤਾਂ ਜਾਣੇ ਆ।
ਆਪਾਂ ਪਹੁੰਚ ਚੁੱਕੇ ਹਾਂ ਅੱਜ Vancouver Zoo.
It's zoo.
Zoo ਹੈਗੇ ਤਾਂ ਯਾਰ ਉਰੇ ਉਹੀ ਨੇ ਜੀਵ ਜੰਤੂ। ਆਇਓ ਤੁਹਾਨੂੰ ਉਰੇ ਦਾ ਦਿਖਾਉਣੇ ਅੱਜ ਵਿਊ। ਪਹਿਲੀ ਵਾਰ ਮੈਂ ਵੀ ਉਰੇ ਪਹਿਲੀ ਵਾਰ ਆਇਆ। ਇੰਡੀਆ ਦਾ ਮੈਂ ਇਕੱਲਾ ਉੱਥੇ ਨੀਲੋਂ ਵਾਲੀ ਦੇਖਿਆ ਸੀਗਾ।
ਨੀਲੋਂ ਜ਼ੂ ਆ ਉਹ?
ਆ ਛੋਟਾ ਜਿਹਾ ਜੋ ਵੀ ਹੈਗਾ, ਚਾਰ ਕੁ ਉੱਥੇ ਬੱਤਖਾਂ ਹੀ ਹੁੰਦੀਆਂ ਨੇ। ਤੇ ਉਰੇ ਦੇਖਦੇ ਆ ਬਈ ਕੀ ਆ ਅੰਦਰ, ਐਂਟਰੀ ਕਰਦੇ ਆ ਤੇ ਮਿਲਦੇ ਆ ਫਿਰ ਅੰਦਰ ਐਂਟਰ ਕਰਕੇ। ਦੇਖੋ ਜੀ ਕਿੰਨਾ ਲਾਈਨ ਅਪ ਲੱਗਿਆ ਹੋਇਆ ਅੰਦਰ ਐਂਟਰੀ ਕਰਨ ਲਈ। ਅੱਜ ਰਸ਼ ਬਹੁਤ ਜ਼ਿਆਦਾ ਹੋਣਾ ਮੈਨੂੰ ਲੱਗਦਾ। ਆਹ ਉਰੇ Vancouver Zoo. ਹਾਂਜੀ, ਆਪਾਂ ਐਂਟਰੀ ਕਰਨ ਲੱਗੇ ਆ ਅੰਦਰ ਤੇ ਆਪਣੀ ਟਿਕਟ ਆਪਾਂ ਨੂੰ ਮਿਲ ਗਈ ਆ ਪਾਰਕਿੰਗ ਦੀ ਵੀ ਤੇ ਅੰਦਰ ਐਂਟਰੀ ਕਰਨ ਦੀ ਵੀ। ਨਹੀਂ ਨਹੀਂ, ਇੱਧਰ ਵੜਦੇ ਸਾਰੀ ਗੈਸਟ ਸਰਵਿਸ ਆ ਗਈ ਤੇ ਉਹ ਟ੍ਰੇਨ ਖੜੀ ਆ। ਟ੍ਰੇਨ ਫ੍ਰੀ ਆ?
$25।
ਜ਼ਰੂਰੀ ਦਿਮਾਗ ਖਰਾਬ ਆ।
ਆਹ ਤੇ ਆ ਘੈਂਟ ਆ ਯਾਰ।
ਹਾਂਜੀ, ਆਹ ਵਾ ਉਰੇ ਖਾਣ ਪੀਣ ਦਾ ਏਰੀਆ। ਪਹਿਲਾਂ ਤਾਂ ਆਪਾਂ ਕੁਝ ਖਾਈਏ ਪੀਏ ਤੇ ਫੇਰ ਕਰਦੇ ਹਾਂ ਅੰਦਰ ਐਂਟਰੀ। ਦੇਖੋ ਵੀ ਤੁਹਾਨੂੰ ਮੋਰ ਦਿਖਾਵਾਂ। ਹਾਂਜੀ, ਖਾਣ ਪੀਣ ਤੋਂ ਬਾਅਦ ਆਪਾਂ ਚੱਲੇ ਹਾਂ ਹੁਣ ਘੁੰਮਣ ਜ਼ੂ। ਦੇਖਦੇ ਹਾਂ ਉਰੇ ਕਿਹੜੇ, ਤੁਹਾਨੂੰ ਮੋਰ ਤਾਂ ਦਿਖਾ ਦਿੱਤਾ ਉਰੇ, ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਦੇਖੋ ਲੋਕਾਂ ਦਾ ਰਸ਼ ਵੱਧਦਾ ਹੋਇਆ ਉਰੇ। ਹਾਂਜੀ, ਆਹ ਉਰੇ ਬਣੇ ਹੋਇਆ ਸਾਈਨ ਬੋਰਡ ਕਿ ਤੁਸੀਂ ਕਿੱਧਰ ਕਿੱਧਰ ਜਾਣਾ ਵਾ।
ਪਹਿਲਾਂ ਆਪਾਂ ਫਿਰ ਇੱਧਰ ਜਾਵਾਂਗੇ, ਬਾਅਦ ਚ ਉੱਧਰ ਜਾਵਾਂਗੇ।
ਆਹ ਦੇਖੋ ਇੱਧਰ ਸਾਰੇ ਬਣੇ ਹੋਏ ਆ ਤੇ ਆਹ ਹੈਗੀ ਉਰੇ ਰੇਲਵੇ ਕ੍ਰਾਸਿੰਗ। ਯਾਰ ਉਰੇ ਕਿਹੜੀ ਰੇਲ ਚੱਲਦੀ ਆ ਬਈ?
ਜਿਹੜੀ ਛੋਟੇ ਜਿਹੇ ਬੱਚਿਆਂ ਵਾਲੇ।
ਅੱਛਾ, ਜਿਹਨੇ ਰੇਲ 'ਚ ਬੈਠੇ ਘੁੰਮਣਾ ਹੈ।
ਯਾਰ ਰੇਲ 'ਚ ਬਹਿ ਕੇ ਘੁੰਮ ਲੈਂਦੇ ਨੀ।
ਓਕੇ, ਦੇਖਦੇ ਆ ਅੱਜ ਤੁਰ ਕੇ ਦੇਖਦੇ ਆ।
ਨਾਲੇ ਘੱਟ ਟਾਈਮ ਲੱਗਦਾ।
ਨੈਕਸਟ ਟਾਈਮ ਜਦੋਂ ਆਵਾਂਗੇ ਫਿਰ ਰੇਲ 'ਚ ਘੁੰਮ ਲਾਂਗੇ, ਪਤਾ ਲੱਗ ਜੂਗਾ ਵੀ ਕਿੰਨਾ ਕੁ ਟਾਈਮ ਲੱਗਦਾ ਵਾ ਅੱਜ।
ਮੈਂ ਲਾਸਟ ਟਾਈਮ ਗਈ ਸੀ ਪਰ ਬਹੁਤ ਛੋਟੀ ਸੀਗੀ। ਉਦੋਂ ਅਸੀਂ ਇੱਥੇ ਗਏ ਸੀ ਦਿੱਲੀ।
ਅੱਛਾ।
ਮੈਂ, ਵੀਰ ਜੀ ਤੇ ਪਾਪਾ।
ਹੂੰ।
ਫਿਰ ਤੁਰਦੇ ਤੁਰਦੇ ਥੱਕ ਗਏ ਸੀਗੇ, ਬਹੁਤ ਵੱਡਾ ਸੀਗਾ। ਪਤਾ ਨੀ ਕੀ ਨਾਮ ਆ ਉਹਦਾ, ਅੱਪੂ ਦਾ।
ਆਪਾਂ ਨੂੰ ਤਾਂ ਪਤਾ ਨਹੀਂ ਵੀ, ਆਪਾਂ ਤਾਂ ਕਿਤੇ ਗਏ ਨਹੀਂ, ਆਪਾਂ ਤਾਂ ਪਹਿਲੀ ਵਾਰ ਆਏ ਆ। ਉਹ ਕੀ ਬੈਠਾ ਅੰਦਰ?
ਇਹ ਕੀ ਓਏ?
ਮੈਂ ਤਾਂ ਕਿਤੇ ਉਹ ਬੈਠਾ, ਉਹ ਲੱਕੜਾਂ ਨੇ। ਅੱਛਾ,
ਕੁਛ ਤਾਂ ਬੈਠਾ ਹੀ ਆ ਜਿਹੜੇ ਬਾਉਂਡਰੀ ਕਰੀ ਹੋਈ ਆ। ਕੁਛ ਤਾਂ ਬੈਠਾ ਹੋਇਆ ਆ।
ਲਿਖਿਆ ਹੋਣਾ ਉਰੇ।
ਹੂੰ।
ਰਾਈਨੋ।
ਇੱਥੇ ਕੁਝ ਦਿਖਾਈ ਤਾਂ ਦੇ ਨਹੀਂ ਰਿਹਾ
ਉਹ ਬੈਠੇ ਹੋਣਾ।
ਜੀ। ਉਸ ਜਗ੍ਹਾ ਤੇ ਸੀਗਾ ਗੈਂਡਾ, ਪਰ ਸਾਨੂੰ ਮਿਲਿਆ ਤਾਂ ਹੈ ਨਹੀਂਗਾ। ਧੁੱਪ ਬਹੁਤ ਆ, ਸ਼ਾਇਦ ਅੰਦਰ ਨਾ ਬੈਠਾ ਹੋਵੇ ਕਿਤੇ। ਤੇ ਹੁਣ ਆਪਾਂ ਚੱਲਦੇ ਹਾਂ ਜਿਰਾਫ ਦੇਖਦੇ ਹਾਂ ਇੱਥੇ। Home sweet home. ਇੰਨਾ ਕੀ ਦਿਖਾ ਕੱਢ ਰਿਹਾ ਓਏ ਆਪਣੀ ਗਿੱਚੀ 'ਚ।
ਬਾਹਰ ਆ ਸਕਦਾ, ਮੈਨੂੰ ਲੱਗਦਾ ਘਰ ਚ ਆ ਹਨਾ।
ਮੈਨੂੰ ਲੱਗਦਾ ਧੁੱਪ ਕਰਕੇ ਇਹਨਾਂ ਨੇ ਅੰਦਰ ਕੇ ਛੱਡੇ ਹੋਏ ਨੇ।
ਹੂੰ।
ਹਾਂ, ਆ ਬੈਠਿਆ ਵੀ ਕੱਛੂ। ਆ ਆ ਗਿਆ।
ਨਹੀਂ, ਤੁਹਾਨੂੰ ਮਿਲਣ ਆ ਰਿਹਾ ਇਹ।
ਬਸ ਮੈਨੂੰ ਬਚਾ ਲਈ, ਠੀਕ ਆ, ਜੇ ਮੈਨੂੰ ਆ ਗਿਆ। ਆਉਂਦਾ ਸਿੱਧਾ ਹੀ ਆਉਂਦਾ ਐ।
ਕਹਿੰਦਾ ਤੁਹਾਡੇ ਵੱਲ ਆ ਰਿਹਾ।
ਆ ਗਿਆ, ਆ ਗਿਆ, ਆ ਗਿਆ,
ਮੈਨੂੰ ਤਾਂ ਡਰ ਲੱਗਦਾ।
ਆ ਗਿਆ, ਆ ਗਿਆ। ਆ ਦੇਖ ਉਹਦਾ।
Oh my God, oh my, wow. ਇਹ ਸਿਆਣਾ ਆ, ਇਹ ਵਾਕ ਕਰਕੇ ਦੇਖ ਕੇ ਗਿਆ ਸਾਰਿਆਂ ਨੂੰ ਹਨਾ। ਉਹ ਸੁਸਤੀ ਸੀਗੇ।
ਅਜੇ ਵੀ ਤੁਹਾਨੂੰ ਸੂਰ ਦਿਖਾਈਏ। ਇਹ ਆ ਸੂਰ, ਛੋਟੀਆਂ ਛੋਟੀਆਂ ਲੱਤਾਂ ਵਾਲਾ ਕਹਿੰਦੇ। ਦੇਖੋ ਤਾਂ ਮੈਂ ਕਹਿੰਦਾ ਵੀ ਆਪਾਂ ਹੈ ਕਿੱਥੇ ਆ। ਆਹ ਉਰੇ ਦਾ ਨਕਸ਼ਾ ਬਣਿਆ ਹੋਇਆ ਵੀ।
ਆ ਆਪਾਂ ਆਹ ਦੇਖ ਲਏ ਹਨਾ।
ਇਹ ਨਾ ਦੱਸਦੇ ਨੇ ਵੀ ਆਪਾਂ ਕਿੱਥੇ ਆ।
ਆਪਾਂ ਉੱਥੇ ਆ ਕਿੱਥੇ ਸੀਗੇ? ਇਹ ਤਾਂ ਮੈਂ ਕਿਤੇ ਨਹੀਂ ਦੇਖੇ ਹੈਗੇ।
ਇੱਥੇ ਨੇ, ਇੱਥੇ, ਇੱਥੇ।
ਕਿੱਥੇ?
ਆਪਾਂ ਹੁਣ ਇੱਥੇ ਖੜੇ ਆ, ਇੱਥੇ ਖੜੇ ਆ ਕਾਰਨਰ ਤੇ।
ਨਹੀਂ, ਫਿਰ ਆਪਾਂ ਨੂੰ ਦਿਖੇ ਕਾਹਦੇ ਨਹੀਂ ਇਹ?
ਆਪਾਂ ਕਾਰਨਰ ਤੇ ਆ। ਹੁਣ ਆਪਾਂ ਇੱਧਰ ਨੂੰ ਜਾਣਾ ਵਾ, ਉੱਥੇ ਆ ਹਿਰਨ ਜੇ ਵੀ ਆਉਣੇ ਆ, ਹਿਰਨ 12 ਸਿੰਘੇ ਜੇ ਆਉਣੇ ਆ।
ਹੂੰ।
ਉਹ ਉੱਧਰ ਨੂੰ ਜਾਓ, ਉੱਧਰ ਜਾਵਾਂਗੇ ਉਹ ਸ਼ੇਰ ਜੇ, ਉਹ ਚੀਤਾ ਜਿਹਾ ਵੀ ਉੱਥੇ।
ਪਰ ਮੈਂ ਸਪੈਸ਼ਲੀ ਫਲੈਮਿੰਗੋ ਕਰਕੇ ਆਈ ਆ ਉਰੇ, ਮੈਂ ਦੇਖਣੇ ਆ। ਹੁਣ ਤਾਂ ਦਿਖੇ ਨਹੀਂ, ਪਰ ਹੋ।
ਕੋਈ ਤੁਹਾਨੂੰ ਦਿਖਾਈਏ ਫਲੈਮਿੰਗੋਸ। ਫਲੈਮਿੰਗੋਸ ਹੀ ਹੁੰਦਾ ਇਹ।
ਹਾਂ, ਫਲੈਮਿੰਗੋ।
ਦੇਖੋ ਰੰਗ ਬਰੰਗੇ ਕਿੰਨੇ ਜ਼ਿਆਦਾ ਨੇ।
ਕੀ ਦੇਖੀ ਡੱਕੇ ਜੇ। ਆਹ ਕਿੱਡਾ ਲੰਬਾ।
ਟ੍ਰੇਨ ਆ ਗਈ, ਟ੍ਰੇਨ, ਟ੍ਰੇਨ, ਟ੍ਰੇਨ। ਇਹ ਉਰੇ ਤੇ ਘੁਮਾ ਰਹੀ ਆ ਵੀ ਲੋਕਾਂ ਨੂੰ ਅੰਦਰ ਸਾਰੇ ਸ਼ੇਰ ਸ਼ੂਰ ਦਿਖਾ ਰਹੀ ਆ।
ਇਹਨਾਂ ਨੂੰ ਫਲੈਮਿੰਗੋ ਕਿੱਥੇ ਦੀ ਹੁਣ ਇੰਨੀ ਦੂਰ?
ਇਹ ਕੀ ਬੱਤਖਾਂ ਜਿਹੀਆਂ ਨੇ ਨਾ, ਕਿੱਡੀਆਂ ਕਿੱਡੀਆਂ ਚੁੰਝਾਂ ਨੇ ਵੀ ਇਹਨਾਂ ਦੀਆਂ।
ਇਹ ਡਰਾਵਨੀ ਜਿਹੀ ਲੱਗਦੀ ਮੈਨੂੰ ਤਾਂ।
ਚੁੰਝਾਂ ਤੇ ਵੀ ਉਹ ਨੇ।
ਮੈਂ ਉੱਥੋਂ ਤੱਕ ਪਰ ਉਧਰ
ਇੱਕ ਉਹ ਤੇ ਖੜਾ।
Oh, there he is. Oh my goodness.
ਕਲੀਅਰ ਨਹੀਂ ਹੋਣੀ ਫੋਟੋ।
ਨਹੀਂ, ਇੱਧਰ ਨਹੀਂ ਜਾਂਦਾ ਨਾ ਥੱਲੇ ਜਾ ਕੇ।
ਆ ਗਏ।
ਲਾਈਫ।
ਉਹ ਫਿਰ ਬੈਠੇ ਆ ਬਈ।
ਉਹ ਦੇ ਫਿਰ।
ਆ ਜਾ ਉਧਰ।
ਕੀ ਕਰਦਾ ਪੈਰਾਂ ਨੂੰ ਆਪਣੇ?
ਆਇਆ, ਉਹ ਫੁੱਟਬਾਲ ਆ, ਉਹ ਫੁੱਟਬਾਲ ਆ, ਫੁੱਟਬਾਲ ਖੇਡਦੇ ਨੇ। ਇੱਕ ਹੋਰ ਆ ਗਈ ਵੀ ਇੱਥੇ ਕੰਟੀਨ ਵਗੈਰਾ, ਤੇ ਆ ਲੋਕ ਉਰੇ ਬੈਠੇ ਖਾਂਦੇ ਨੇ ਸਾਰੇ।
ਮੈਂ ਕਿਹਾ ਨਹੀਂ ਵੀ ਵੀਡੀਓ ਚਲਾਈ ਹੋਈ ਆ।
ਹੂੰ
ਕਿੰਨੇ ਅਸਲੀ ਬਣਾਏ
ਹਾਂ।
ਨਹੀਂ ਹਾਂ।
ਹੂੰ।
ਆਂਡਾ ਡਾਇਨਾਸੌਰ ਦਾ।
ਅੱਛਾ, ਡਾਇਨਾਸੌਰ ਦਾ ਅੰਡਾ।
ਹੋਰ ਕੀ।
ਬੜੇ ਧਿਆਨ ਰੱਖ, ਮੈਨੂੰ ਲੱਗਦਾ ਕਿਤੇ ਡਿੱਗਿਆ ਤਾਂ ਕਵਰ ਕਿੱਥੇ ਡਿੱਗਿਆ ਹੋਊਗਾ।
ਉਹ ਦੇਖ ਕੇ ਆਉਂਦਾ ਕੋਈ ਨਹੀਂ। ਨਹੀਂ, ਉਹਦੇ ਉੱਤੇ ਚੜੇ ਹੋਏ।
ਹਾਂ।
ਪਨੇਰੀ।
ਤੁਹਾਡਾ ਉਹ ਕੁਐਸਚਨ ਜਿਹਾ ਉਰੇ ਨਹੀਂ ਹੈਗਾ।
ਰੈੱਡ ਪੈਂਡਾ ਦੇ। ਉੱਥੇ ਗਏ ਸੀਗੇ ਹੋਰ ਦੋ ਸਾਲ।
ਹੂੰ।
ਦਰਖਤਾਂ ਤੇ ਹੋਣਗੇ ਲਿਖਿਆ ਹੋਇਆ ਇਹਨਾਂ ਦੇ।
ਨਹੀਂ ਤਾਂ ਨਹੀਂ।
Love to sleep on ਦੀ ਦਿਖਾ ਦੇ, ਆਹ ਲਿਖਿਆ ਇਨ ਵਿੱਚ ਹੋਣਗੇ ਕਿਤੇ ਫਿਰ ਨਾ ਦੋਨੇ ਜਣੇ ਲੜਦੇ ਸੀਗੇ।
ਇਹ 12 ਸਿੰਘਾਂ ਨੇ।
ਉਹ ਦੇਖੀ, ਉਹ ਕੀ ਕਰਦੇ ਇਹ?
ਕੀ ਹੈ
ਹਾਂ, ਉਹਦੇ ਤਾਂ ਹੋਣਗੇ 12 ਸਿੰਘੇ ਤਾਂ ਨਹੀਂ ਹੈਗੇ, 12 ਸਿੰਘੇ ਦਾ ਮਤਲਬ ਇਹਦੇ ਬਹੁਤ ਜ਼ਿਆਦਾ ਸਿੰਘ।
ਇਹਦੇ ਕੱਲੇ ਕੱਲੇ ਸਿੰਘ ਨੇ।
ਕਿੰਨੇ ਨੇ ਨਾ
ਇਹਦਾ ਇੱਕ ਟੁੱਟਿਆ ਹੋਇਆ, ਇਹਦਾ ਇੱਕ ਟੁੱਟਿਆ ਹੋਇਆ।
ਸਿੰਘ ਹੈ। ਓਏ ਹਾਂ, ਉਹਦੇ ਕੰਨ ਤੇ ਕੈਮਰਾ ਲੱਗਿਆ ਹੋਇਆ।
ਕਿਹਦੇ?
ਕੈਮਰਾ ਹੈ। ਮੈਂ ਉਹਦੇ ਕੋਈ ਫਿਰਦਾ ਹੈ।
ਹੂੰ
ਆ ਦੇ ਉੱਧਰ।
ਹੂੰ
ਉਹਨੇ ਹਰ ਇੱਕ ਬੰਦੇ ਨੂੰ ਲੈਦਾ ਲੈਦਾ ਉਹ ਦਿੱਤਾ ਹੈ ਟੈਕਸਚਰ।
ਹੂੰ ਦੇਖਣ ਨੂੰ ਕਿਵੇਂ ਲੱਗਦਾ ਨਾ,
ਮੈਨੂੰ ਲੱਗਦਾ।
ਪਰ ਬਾਹਰ ਕੋਈ ਨਹੀਂ ਹੈਗਾ, ਧੁੱਪ ਕਰਕੇ ਮੈਨੂੰ ਲੱਗਦਾ ਅੰਦਰ ਨੇ ਅੱਜ ਸਾਰੇ। ਹਾਂਜੀ, ਆਪਾਂ ਘੁੰਮ ਕੇ ਦੁਬਾਰਾ ਫੇਰ ਉੱਥੇ ਹੀ ਆ ਚੁੱਕੇ ਹਾਂ ਜਿੱਥੋਂ ਸ਼ੁਰੂ ਕੀਤਾ ਸੀਗਾ। ਮੈਨੂੰ ਲੱਗਦਾ ਗਰਮੀ ਕਰਕੇ ਸ਼ਾਇਦ ਜਾਨਵਰ ਬਾਹਰ ਘੱਟ ਸੀਗੇ। ਉਰੇ ਮਹਿੰਗੀਆਂ ਚੀਜ਼ਾਂ ਮਿਲਦੀਆਂ ਨੇ। ਆਹ ਦੇਖ ਤੇਰੇ ਪਿੱਛੇ ਕੀ ਹੈ। ਗੈਸਟ ਸਰਵਿਸ ਇਹ ਆ, ਉਰੇ ਮੈਂਬਰਸ਼ਿਪ ਮਿਲਦੀ ਇਹ ਆ ਉਰੇ। ਹਾਂਜੀ, ਆਪਾਂ ਘੁੰਮ ਲਿਆ ਅੰਦਰ ਜ਼ੂ ਵਗੈਰਾ, ਪਰ ਗਰਮੀ ਕਰਕੇ ਕਹਿੰਦੇ ਉਹ ਬਾਹਰ ਘੱਟ ਸੀਗੇ ਜੋ ਵੀ ਜਾਨਵਰ ਸੀਗੇ, ਤੇ ਵਧੀਆ ਲੱਗਿਆ ਘੁੰਮ ਕੇ। ਹਵਾ ਹੁਵਾ ਵਧੀਆ ਚੱਲਦੀ ਹੈ, ਗੁੱਡ ਆ। ਦੇਖੋ ਲੋਕ ਕਿੰਨੇ ਆਏ ਨੇ, ਪਾਰਕਿੰਗ ਪੂਰੀ ਫੁੱਲ ਆ। ਤੇ ਹੁਣ ਆਪਾਂ ਮਿਲਾਂਗੇ ਕਿਸੇ ਅਗਲੇ ਬਲੌਗ ਦੇ ਵਿੱਚ। ਇਹ ਇੰਨਾ ਹੀ ਸੀਗਾ, ਬਾਕੀ ਫੇਰ ਆਪਾਂ ਪੂਰੇ ਪ੍ਰੋਪਰ ਵੇ ਦੇ ਪ੍ਰੋਪਰ ਤਰੀਕੇ ਨਾਲ ਬਣਾਵਾਂਗੇ ਫੇਰ ਆਪਾਂ, ਤੇ ਜਦੋਂ ਵੀ ਮਿਲੇ। ਕਹਿੰਦੇ ਠੰਡ ਠੁੰਡ ਦੇ ਵਿੱਚ ਨਿਕਲਦੇ ਨੇ ਸਾਰੇ। ਤੇ ਹੁਣ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ।